ਕਿੰਨੇ ਵੀ ਵੱਡੇ ਦੁਸ਼ਮਣ ਹੋਣ, ਇਹਨਾਂ ਚਾਰਾਂ ਨੂੰ ਕਦੇ ਘਰੋਂ ਨਾ ਕੱਢਣਾ। ਦੋਸਤੋ, ਅੱਜ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ ਇੱਕ ਨਾਗ ਤੇ ਬੁੱਢੀ ਔਰਤ ਦੀ ਕਹਾਣੀ। ਜੇਕਰ ਤੁਸੀਂ ਇਹ ਕਹਾਣੀ ਧਿਆਨ ਨਾਲ ਸੁਣ ਲਈ ਤਾਂ ਭਵਿੱਖ ਵਿੱਚ ਇਸ ਤਰ੍ਹਾਂ ਦੀਆਂ ਗਲਤੀਆਂ ਕਰਨ ਤੋਂ ਬਚ ਜਾਓਗੇ, ਜਿਨ੍ਹਾਂ ਨੂੰ ਕਰਨ ਨਾਲ ਮਨੁੱਖ ਬਹੁਤ ਵੱਡੇ ਪਾਪ ਦਾ ਭਾਗੀ ਬਣਦਾ ਹੈ। ਨਾਲ-ਨਾਲ ਇਹ ਵੀ ਦੱਸਾਂਗੀ ਕਿ ਮਨੁੱਖ ਗਰੀਬੀ 'ਚ ਕਿਹੜੀਆਂ ਗਲਤੀਆਂ ਕਰਦਾ ਹੈ, ਜਿਸ ਕਰਕੇ ਉਹ ਹਮੇਸ਼ਾ ਗਰੀਬੀ ਵਿੱਚ ਹੀ ਫਸਿਆ ਰਹਿੰਦਾ ਹੈ। ਤਾਂ ਦੋਸਤੋ, ਇਹ ਅਨਮੋਲ ਜਾਣਕਾਰੀ ਤੁਹਾਨੂੰ ਇਸ ਕਹਾਣੀ ਰਾਹੀਂ ਮਿਲ ਜਾਵੇਗੀ। ਤੁਸੀਂ ਬਸ ਕਹਾਣੀ ਨੂੰ ਆਖਰ ਤੱਕ ਦੇਖਣਾ ਹੈ, ਨਹੀਂ ਤਾਂ ਇਹ ਕੰਮ ਦੀਆਂ ਗੱਲਾਂ ਤੁਹਾਡੇ ਹੱਥੋਂ ਨਿਕਲ ਜਾਣਗੀਆਂ। ਕਹਿੰਦੇ ਹਨ, ਜ਼ਿੰਦਗੀ ਵਿੱਚ ਪਤਾ ਨਹੀਂ ਕਿਹੜੀ ਗੱਲ ਕਦੋਂ ਕੰਮ ਆ ਜਾਵੇ। ਤਾਂ ਚਲੋ ਅੱਜ ਸ਼ੁਰੂ ਕਰਦੇ ਹਾਂ ਇਹ ਮਹੱਤਵਪੂਰਨ ਜਾਣਕਾਰੀ। ਦੋਸਤੋ, ਤੁਸੀਂ ਦੇਖਿਆ ਹੋਵੇਗਾ ਕਿ ਘਰ ਪਰਿਵਾਰ 'ਚ ਔਰਤਾਂ ਅਕਸਰ ਲੜਾਈ ਝਗੜੇ ਦਾ ਜ਼ਿਆਦਾ ਕਰਦੀਆਂ ਰਹਿੰਦੀਆਂ ਹਨ, ਕਦੇ ਕਿਸੇ ਗੱਲ ਨੂੰ ਲੈ ਕੇ ਤਾਂ ਕਦੇ ਕਿਸੇ ਗੱਲ ਨੂੰ ਲੈ ਕੇ। ਅਕਸਰ ਘਰ ਪਰਿਵਾਰ 'ਚ ਛੋਟੀਆਂ-ਛੋਟੀਆਂ ਗੱਲਾਂ ਤੇ ਲੜਾਈ ਝਗੜੇ ਹੁੰਦੇ ਰਹਿੰਦੇ ਹਨ। ਜੇਕਰ ਕਿਸੇ ਦਾ ਵੱਡਾ ਪਰਿਵਾਰ ਹੋਵੇ ਤਾਂ ਉਹਨਾਂ ਵਿੱਚ ਮਹਾਂਭਾਰਤ ਖਤਮ ਹੀ ਨਹੀਂ ਹੁੰਦੀ। ਕਈ ਵਾਰ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਹੋਣ ਵਾਲਾ ਝਗੜਾ ਇੰਨਾ ਵੱਧ ਜਾਂਦਾ ਹੈ ਕਿ ਆਦਮੀ ਉਸ ਵਿੱਚ ਉਲਝ ਕੇ ਰਹਿ ਜਾਂਦਾ ਹੈ। ਬੱਚਿਆਂ ਤੇ ਘਰ ਦੀਆਂ ਔਰਤਾਂ ਦੇ ਝਗੜੇ 'ਚ ਪਰਿਵਾਰ ਨੂੰ ਵੀ ਨੁਕਸਾਨ ਤੇ ਦੁੱਖ ਝੱਲਣਾ ਪੈਂਦਾ ਹੈ। ਝਗੜਾ ਚਾਹੇ ਛੋਟਾ ਹੋਵੇ ਜਾਂ ਵੱਡਾ, ਉਸ ਵਿੱਚ ਧਨ, ਸਮਾਂ ਤੇ ਸਰੀਰਕ ਨੁਕਸਾਨ ਉਠਾਉਣਾ ਹੀ ਪੈਂਦਾ ਹੈ। ਕਿਉਂਕਿ ਦੋਸਤੋ, ਕਹਿੰਦੇ ਹਨ ਜਿਸ ਘਰ ਦੀਆਂ ਔਰਤਾਂ ਆਪਸ 'ਚ ਲੜਦੀਆਂ ਹਨ, ਕਲੇਸ਼ ਕਰਦੀਆਂ ਹਨ, ਤਾਂ ਉਸ ਘਰ 'ਚੋਂ ਸੁੱਖ ਸ਼ਾਂਤੀ ਹਮੇਸ਼ਾ ਲਈ ਖਤਮ ਹੋ ਜਾਂਦੀ ਹੈ, ਅਰਥਾਤ ਉਸ ਘਰ ਦੀ ਤਰੱਕੀ ਰੁਕ ਜਾਂਦੀ ਹੈ। ਉਸ ਘਰ 'ਚ ਕਦੇ ਬਰਕਤ ਨਹੀਂ ਰਹਿੰਦੀ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਕਿਸੇ ਪਿੰਡ 'ਚ ਇੱਕ ਬੁੱਢੀ ਔਰਤ ਰਿਹਾ ਕਰਦੀ ਸੀ ਤੇ ਉਸਦੇ ਦੋ ਪੁੱਤ ਸਨ ਅਤੇ ਉਸਦਾ ਪਤੀ ਮਰ ਚੁੱਕਾ ਸੀ। ਉਹਨਾਂ ਕੋਲ ਜ਼ਮੀਨ ਵੀ ਕੋਈ ਜ਼ਿਆਦਾ ਨਹੀਂ ਸੀ। ਉਸੇ ਜ਼ਮੀਨ ਤੇ ਉਹ ਬੁੱਢੀ ਔਰਤ ਆਪਣੇ ਪੁੱਤਾਂ ਨਾਲ ਮਿਲ ਕੇ ਕੰਮ ਕਰਿਆ ਕਰਦੀ ਸੀ। ਉਸਦੇ ਦੋਵੇਂ ਪੁੱਤ ਬਹੁਤ ਮਿਹਨਤੀ ਸਨ। ਉਹਨਾਂ ਤਿੰਨਾਂ ਦਾ ਉਸ ਜ਼ਮੀਨ ਨਾਲ ਗੁਜ਼ਾਰਾ ਚੱਲ ਰਿਹਾ ਸੀ। ਹੌਲੀ-ਹੌਲੀ ਸਮਾਂ ਬੀਤਣ ਲੱਗਿਆ। ਪੁੱਤ ਜਦੋਂ ਜਵਾਨ ਹੋ ਕੇ ਵਿਆਹ ਦੇ ਲਾਇਕ ਹੋਏ ਤਾਂ ਉਸ ਬੁੱਢੀ ਔਰਤ ਨੇ ਆਪਣੇ ਦੋਵਾਂ ਪੁੱਤਾਂ ਦਾ ਵਿਆਹ ਕਰ ਦਿੱਤਾ। ਦੋ ਬਹੂਆਂ ਘਰ 'ਚ ਆ ਗਈਆਂ। ਕੁਝ ਦਿਨ ਤਾਂ ਸਭ ਕੁਝ ਠੀਕ ਚੱਲਦਾ ਰਿਹਾ। ਆਪਸ 'ਚ ਕਾਫੀ ਪ੍ਰੇਮ ਪਿਆਰ ਸੀ, ਸਾਰੇ ਮਿਲ ਜੁਲ ਕੇ ਰਹਿੰਦੇ ਸੀ। ਪਰ ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਦੋਵੇਂ ਬਹੂਆਂ ਆਪਸ 'ਚ ਲੜਨ ਲੱਗੀਆਂ, ਕਦੇ ਕਿਸੇ ਗੱਲ ਨੂੰ ਲੈ ਕੇ ਤੇ ਕਦੇ ਕਿਸੇ ਗੱਲ ਨੂੰ ਲੈ ਕੇ। ਉਹਨਾਂ ਦਾ ਇਹ ਰੋਜ਼ ਦਾ ਕੰਮ ਬਣ ਗਿਆ ਸੀ, ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਆਪਸ 'ਚ ਲੜਾਈ ਝਗੜਾ ਕਰਨਾ। ਹੁਣ ਤਾਂ ਬੁੱਢੀ ਮਾਂ ਵੀ ਬਹੂਆਂ ਦੇ ਝਗੜੇ ਨੂੰ ਦੇਖ ਕੇ ਬਹੁਤ ਪਰੇਸ਼ਾਨ ਰਹਿਣ ਲੱਗੀ ਤੇ ਉਸਨੇ ਆਪਣੇ ਪੁੱਤਾਂ ਨੂੰ ਕਿਹਾ, ਕਿ ਇਹ ਦੋਵੇਂ ਸਾਰਾ ਦਿਨ ਲੜਦੀਆਂ ਝਗੜਦੀਆਂ ਰਹਿੰਦੀਆਂ ਹਨ। ਉਸਦੇ ਪੁੱਤਾਂ ਨੇ ਵੀ ਆਪਣੀ ਆਪਣੀ ਘਰਵਾਲੀ ਨੂੰ ਸਮਝਾਇਆ, ਪਰ ਉਹਨਾਂ ਤੇ ਕੋਈ ਵੀ ਫਰਕ ਨਾ ਪਿਆ। ਇੱਕ ਦਿਨ ਉਸ ਬੁੱਢੀ ਔਰਤ ਨੂੰ ਵਿਚਾਰ ਆਇਆ ਕਿ ਜਦੋਂ ਅਸੀਂ ਤਿੰਨ ਜਣੇ ਘਰ 'ਚ ਸੀ ਤਾਂ ਥੋੜ੍ਹੀ ਜਿਹੀ ਜ਼ਮੀਨ 'ਚ ਹੀ ਸਾਡਾ ਗੁਜ਼ਾਰਾ ਚੱਲ ਰਿਹਾ ਸੀ ਤੇ ਸਾਨੂੰ ਲੱਗਦਾ ਸੀ ਕਿ ਹੁਣ ਅਸੀਂ ਪੰਜ ਲੋਕ ਹੋ ਗਏ ਹਾਂ, ਇਸ ਲਈ ਸਾਡੇ ਘਰ ਦਾ ਖਰਚਾ ਪੂਰਾ ਨਹੀਂ ਹੋ ਪਾ ਰਿਹਾ ਹੈ, ਸ਼ਾਇਦ ਇਸੇ ਲਈ ਲੜਾਈ ਹੁੰਦੀ ਹੈ। ਤਾਂ ਬੁੱਢੀ ਔਰਤ ਨੇ ਆਪਣੇ ਦੋਵਾਂ ਪੁੱਤਾਂ ਨੂੰ ਕਿਹਾ ਕਿ ਤੁਸੀਂ ਦੋਵੇਂ ਪਰਦੇਸ ਚਲੇ ਜਾਓ ਤੇ ਕਿਤੇ ਨੌਕਰੀ ਲੱਭ ਲਓ ਤੇ ਪੈਸਾ ਕਮਾ ਕੇ ਧਨ ਲਿਆਓ, ਤਾਂ ਹੀ ਇਹ ਲੜਾਈ ਖਤਮ ਹੋਵੇਗੀ, ਕਿਉਂਕਿ ਜਦੋਂ ਘਰ 'ਚ ਪੈਸਾ ਆਵੇਗਾ, ਜ਼ਰੂਰਤਾਂ ਪੂਰੀਆਂ ਹੋਣ ਲੱਗਣਗੀਆਂ ਤਾਂ ਆਪਸ 'ਚ ਲੜਾਈ ਵੀ ਬੰਦ ਹੋ ਜਾਵੇਗੀ। ਕਿਉਂਕਿ ਕਹਿੰਦੇ ਹਨ ਘਰ 'ਚ ਲੜਾਈ ਝਗੜਾ ਹੋਣ ਦਾ ਇੱਕ ਵੱਡਾ ਕਾਰਨ ਧਨ ਦਾ ਨਾ ਹੋਣਾ ਵੀ ਹੁੰਦਾ ਹੈ। ਦੂਜਾ ਕਾਰਨ ਹੈ ਆਦਮੀ ਜ਼ਰੂਰਤ ਤੋਂ ਜ਼ਿਆਦਾ ਖਾਲੀ ਬੈਠਾ ਰਹੇ ਤਾਂ ਉਸ ਦਾ ਦਿਮਾਗ ਹੀ ਖੁਰਾਪਾਤੀ ਹੋ ਜਾਂਦਾ ਹੈ ਤੇ ਉਹ ਫਿਰ ਲੜ ਝਗੜ ਕੇ ਹੀ ਸ਼ਾਂਤ ਹੁੰਦਾ ਹੈ। ਤੀਜਾ ਕਾਰਨ ਹੈ ਚਲਾਕੀ, ਸਿਆਣਪ। ਜਦੋਂ ਆਦਮੀ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਦਾ ਹੈ, ਆਪਣੇ ਹਿੱਸੇ ਦੇ ਕੰਮ ਤੋਂ ਜੀ ਚੁਰਾਉਂਦਾ ਹੈ, ਸਿਰਫ ਬੈਠ ਕੇ ਖਾਣ ਦੀ ਇੱਛਾ ਕਰਦਾ ਹੈ ਤਾਂ ਉਸ ਘਰ ਵਿੱਚ ਲੜਾਈ ਝਗੜਾ ਤਾਂ ਹੋਵੇਗਾ ਹੀ। ਚੌਥਾ ਕਾਰਨ ਹੈ ਈਰਖਾ। ਜਦੋਂ ਆਦਮੀ ਦੂਜੇ ਨੂੰ ਤਰੱਕੀ ਕਰਦੇ ਹੋਏ ਦੇਖਦਾ ਹੈ ਤੇ ਖੁਦ ਨੂੰ ਅੱਗੇ ਨਹੀਂ ਵਧਾ ਸਕਦਾ ਤਾਂ ਫਿਰ ਉਸ ਨੂੰ ਈਰਖਾ ਹੋਣ ਲੱਗਦੀ ਹੈ ਤੇ ਉਸ ਸਥਿਤੀ ਵਿੱਚ ਵੀ ਲੜਾਈ ਝਗੜਾ ਹੀ ਕਰਦਾ ਹੈ। ਤੇ ਜੋ ਲੋਕ ਆਪਣਾ ਜ਼ਿਆਦਾਤਰ ਸਮਾਂ ਲੜਾਈ ਝਗੜੇ, ਨਿੰਦਾ ਚੁਗਲੀ 'ਚ ਲੰਘਾਉਂਦੇ ਹਨ, ਉਹ ਹਮੇਸ਼ਾ ਗਰੀਬੀ ਦੇ ਕਿੱਲੇ ਨੂੰ ਬੰਨੇ ਰਹਿੰਦੇ ਹਨ। ਦੋਸਤੋ, ਦੋਵਾਂ ਨੇ ਆਪਣੀ ਮਾਂ ਦੀਆਂ ਗੱਲਾਂ ਨੂੰ ਮੰਨ ਲਿਆ ਤੇ ਆਪਣੀ ਮਾਂ ਤੋਂ ਆਗਿਆ ਲੈਣ ਤੋਂ ਬਾਅਦ ਆਪਣੀ ਪਤਨੀਆਂ ਨੂੰ ਸਮਝਾਉਣ ਤੋਂ ਬਾਅਦ ਕਿ ਸਾਡੇ ਨਾ ਹੋਣ ਤੇ ਸਾਡੀ ਮਾਂ ਦਾ ਚੰਗੀ ਤਰ੍ਹਾਂ ਖਿਆਲ ਰੱਖਣਾ, ਆ ਕੇ ਪੈਸਾ ਕਮਾਉਣ ਲਈ ਪਰਦੇਸ ਚਲੇ ਗਏ। ਪਰ ਦੋਸਤੋ, ਉਹਨਾਂ ਦੋਵਾਂ ਬਹੂਆਂ ਦੀ ਲੜਾਈ ਫਿਰ ਵੀ ਨਾ ਖਤਮ ਹੋਈ। ਬੁੱਢੀ ਔਰਤ ਨੇ ਇੱਕ ਦਿਨ ਵੱਡੀ ਬਹੂ ਨੂੰ ਕਿਹਾ ਕਿ ਬਹੂ, ਤੂੰ ਤਾਂ ਵੱਡੀ ਹੈ ਤੇ ਉਹ ਤੇਥੋਂ ਛੋਟੀ ਹੈ ਤੇ ਤੁਹਾਡੇ ਪਤੀ ਪਰਦੇਸ ਵਿੱਚ ਪੈਸਾ ਕਮਾਉਣ ਲਈ ਗਏ ਹਨ ਤੇ ਤੁਸੀਂ ਆਪਸ 'ਚ ਲੜਦੀਆਂ ਰਹਿੰਦੀਆਂ ਹੋ, ਇਹ ਠੀਕ ਨਹੀਂ ਹੈ। ਉਹ ਤੇਰੇ ਤੋਂ ਛੋਟੀ ਹੈ, ਉਸ ਦੀ ਥੋੜ੍ਹੀ ਜਿਹੀ ਗਲਤੀ ਸਹਿਣ ਕਰ ਲਿਆ ਕਰ, ਕਿਉਂਕਿ ਕਹਿੰਦੇ ਹਨ ਜੇਕਰ ਛੋਟਾ ਗਲਤੀ ਕਰੇ ਤਾਂ ਉਸ ਨੂੰ ਮਾਫ ਕਰ ਦਿਓ, ਉਸ ਨੂੰ ਸਮਝਾ ਦਿਓ, ਕਿਉਂਕਿ ਤੂੰ ਵੱਡੀ ਹੈ ਤੇ ਜੋ ਵੱਡੇ ਹੁੰਦੇ ਹਨ ਉਹ ਹਮੇਸ਼ਾ ਝੁਕੇ ਰਹਿੰਦੇ ਹਨ ਤੇ ਜੋ ਝੁਕੇ ਰਹਿਣ ਉਹੀ ਵੱਡੇ ਅਖਵਾਉਂਦੇ ਹਨ। ਆਪਣੀ ਸੱਸ ਦੀ ਗੱਲ ਸੁਣ ਕੇ ਵੱਡੀ ਬਹੂ ਗੁੱਸੇ ਨਾਲ ਸੜਨ ਲੱਗਦੀ ਹੈ ਤੇ ਕਹਿਣ ਲੱਗੀ, ਤੁਸੀਂ ਛੋਟੀ ਬਹੂ ਦੀ ਸਾਈਡ ਲੈ ਰਹੇ ਹੋ, ਤੁਸੀਂ ਮੈਨੂੰ ਸਮਝਾ ਕੇ ਉਸਦਾ ਲੜਨ ਲਈ ਮਨੋਬਲ ਵਧਾ ਰਹੇ ਹੋ ਤੇ ਜੇਕਰ ਉਹ ਸੁਣੇਗੀ ਤਾਂ ਮੇਰੇ ਨਾਲ ਹੋਰ ਜ਼ਿਆਦਾ ਲੜੇਗੀ। ਜਦੋਂ ਉਹ ਇਹ ਸੁਣੇਗੀ ਤਾਂ ਸਾਨੂੰ ਹੋਰ ਵੀ ਜ਼ਿਆਦਾ ਪਰੇਸ਼ਾਨ ਕਰੇਗੀ। ਇਸ ਦਾ ਮਤਲਬ ਹੈ ਕਿ ਤੁਸੀਂ ਉਸਨੂੰ ਲੜਨ ਲਈ ਮੌਕਾ ਦੇ ਰਹੇ ਹੋ।
ਉਸ ਨੂੰ ਕੁਝ ਵੀ ਨਹੀਂ ਕਹਿੰਦੇ। ਬੁੱਢੀ ਔਰਤ ਨੇ ਕਿਹਾ, ਪਹਿਲਾਂ ਵੱਡੇ ਨੂੰ ਹੀ ਸਮਝਾਉਣਾ ਚਾਹੀਦਾ ਹੈ, ਉਸ ਤੋਂ ਬਾਅਦ ਛੋਟੇ ਨੂੰ ਸਮਝਾਉਣਾ ਚਾਹੀਦਾ ਹੈ। ਮੈਂ ਤੈਨੂੰ ਸਮਝਾ ਰਹੀ ਹਾਂ, ਫਿਰ ਛੋਟੀ ਨੂੰ ਵੀ ਸਮਝਾਵਾਂਗੀ। ਦੋਸਤੋ, ਬੁੱਢੀ ਔਰਤ ਦੀ ਗੱਲ ਨੂੰ ਸੁਣ ਕੇ ਵੱਡੀ ਬਹੂ ਨੇ ਥੋੜ੍ਹਾ ਬਹੁਤ ਕੰਮ ਕੀਤਾ ਤੇ ਗੁੱਸੇ ਵਿੱਚ ਚਲੀ ਗਈ। ਇੱਧਰ ਅਗਲੇ ਦਿਨ ਫਿਰ ਲੜਾਈ ਹੁੰਦੀ ਹੈ ਤਾਂ ਛੋਟੀ ਬਹੂ ਦੇ ਕੋਲ ਜਾ ਕੇ ਉਹ ਬੁੱਢੀ ਔਰਤ ਸਮਝਾਉਂਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਦੇਖ ਬਹੂ, ਉਹ ਤੇਰੇ ਤੋਂ ਵੱਡੀ ਹੈ, ਤੂੰ ਛੋਟੀ ਹੈ, ਤੂੰ ਉਸ ਨਾਲ ਇਸ ਤਰੀਕੇ ਕਿਉਂ ਲੜਦੀ ਹੈ? ਘਰ ਵਿੱਚ ਝਗੜਾ ਕਿਉਂ ਕਰਦੀ ਰਹਿੰਦੀ ਹੈ? ਤੇਰਾ ਪਤੀ ਵੀ ਘਰ 'ਚ ਨਹੀਂ ਹੈ ਤੇ ਉਹ ਧਨ ਕਮਾਉਣ ਲਈ ਪਰਦੇਸ ਗਿਆ ਹੈ ਤੇ ਤੁਸੀਂ ਇੱਥੇ ਲੜ ਝਗੜ ਰਹੇ ਹੋ, ਇਹ ਚੰਗਾ ਨਹੀਂ ਹੈ। ਆਂਢ ਗੁਆਂਢ ਦੇ ਲੋਕ ਦੇਖਦੇ ਹਨ ਤੇ ਸਾਡਾ ਮਜ਼ਾਕ ਉਡਾਉਂਦੇ ਹਨ। ਇਸ ਲਈ ਘਰ 'ਚ ਆਰਾਮ ਨਾਲ ਰਹੋ, ਪਿਆਰ ਨਾਲ ਰਹੋ। ਜਦੋਂ ਘਰ ਵਿੱਚ ਪਿਆਰ ਹੁੰਦਾ ਹੈ, ਉਸ ਘਰ 'ਚ ਮਾਂ ਲਕਸ਼ਮੀ ਆਪਣੇ ਆਪ ਚੱਲ ਕੇ ਆਉਂਦੀ ਹੈ। ਉਸ 'ਤੇ ਛੋਟੀ ਬਹੂ ਕਹਿਣ ਲੱਗੀ, ਮਾਂ, ਤੁਸੀਂ ਸਾਨੂੰ ਜ਼ਿਆਦਾ ਸਮਝਾਉਣ ਦੀ ਕੋਸ਼ਿਸ਼ ਨਾ ਕਰੋ, ਨਹੀਂ ਤਾਂ ਮੈਂ ਤੁਹਾਡਾ ਵੀ ਅਪਮਾਨ ਕਰ ਬੈਠਾਂਗੀ। ਮੈਂ ਜਾਣਦੀ ਹਾਂ ਤੁਸੀਂ ਆਪਣੀ ਵੱਡੀ ਬਹੂ ਨੂੰ ਬਹੁਤ ਚਾਹੁੰਦੇ ਹੋ ਤੇ ਤੁਸੀਂ ਮੈਨੂੰ ਪਸੰਦ ਨਹੀਂ ਕਰਦੇ। ਦੋਸਤੋ, ਛੋਟੀ ਬਹੂ ਨੂੰ ਵੀ ਸਮਝਾ ਕੇ ਉਹ ਬੁੱਢੀ ਔਰਤ ਚਲੀ ਗਈ ਤੇ ਵਿਚਾਰ ਕਰਦੀ ਹੈ ਕਿ ਇਹਨਾਂ ਦੋਵਾਂ ਦੀ ਬੁੱਧੀ ਖਰਾਬ ਹੈ, ਇਹ ਮੰਨਣਗੀਆਂ ਨਹੀਂ। ਉਸਨੇ ਵਿਚਾਰ ਕੀਤਾ ਕਿ ਇਸ ਤੋਂ ਚੰਗਾ ਤਾਂ ਇਹੀ ਹੈ ਕਿ ਜੇਕਰ ਆਪਣੀ ਇੱਜ਼ਤ ਬਚਾਉਣੀ ਹੈ ਤਾਂ ਇਹਨਾਂ ਨੂੰ ਸਮਝਾਉਣਾ ਬੰਦ ਕਰ ਦਿਓ। ਕਹਿੰਦੇ ਹਨ, ਜਿੱਥੇ ਗੱਲ ਦੀ ਕੋਈ ਅਹਿਮੀਅਤ ਨਾ ਹੋਵੇ, ਉੱਥੇ ਬੋਲਣ ਤੋਂ ਚੰਗਾ ਹੈ ਚੁੱਪ ਹੀ ਰਹਿਣਾ ਚਾਹੀਦਾ ਹੈ। ਜੇਕਰ ਤੁਸੀਂ ਬੋਲੋਗੇ ਤਾਂ ਤੁਸੀਂ ਉਹਨਾਂ ਦੇ ਦੁਸ਼ਮਣ ਬਣ ਜਾਓਗੇ। ਹੁਣ ਉਹ ਦੋਵੇਂ ਬਹੂਆਂ ਆਪਣੀ ਸੱਸ ਨਾਲ ਬਹੁਤ ਨਫ਼ਰਤ ਕਰਨ ਲੱਗੀਆਂ। ਕੋਈ ਉਸ ਨੂੰ ਭੋਜਨ ਵੀ ਨਹੀਂ ਪੁੱਛਦੀ ਸੀ। ਉਸ ਨੂੰ ਖੁਦ ਹੀ ਰਸੋਈ ਵਿੱਚੋਂ ਭੋਜਨ ਲੈਣਾ ਪੈਂਦਾ ਸੀ। ਉਹ ਉਸ ਨਾਲ ਇੰਨੀ ਨਫ਼ਰਤ ਕਰਨ ਲੱਗੀਆਂ ਸਨ ਕਿ ਉਸ ਬੁੱਢੀ ਔਰਤ ਨੂੰ ਲੈ ਕੇ ਹੀ ਦੋਵਾਂ ਵਿੱਚ ਝਗੜਾ ਹੋਣ ਲੱਗਿਆ। ਦੋਵਾਂ ਬਹੂਆਂ ਵਿੱਚੋਂ ਕੋਈ ਵੀ ਉਸ ਬੁੱਢੀ ਔਰਤ ਨੂੰ ਆਪਣੇ ਘਰ ਰੱਖਣਾ ਨਹੀਂ ਚਾਹੁੰਦੀ ਸੀ। ਉਹ ਦੋਵੇਂ ਸੋਚਦੀਆਂ ਸਨ ਕਿ ਜਾਂ ਤਾਂ ਇਹ ਬੁੱਢੀ ਔਰਤ ਭੱਜ ਜਾਵੇ ਜਾਂ ਮਰ ਜਾਵੇ, ਪਰ ਉਹਨਾਂ ਨੂੰ ਕੋਈ ਬਹਾਨਾ ਨਹੀਂ ਮਿਲ ਰਿਹਾ ਸੀ ਜਿਸ ਨਾਲ ਉਹ ਆਪਣੀ ਸੱਸ ਨੂੰ ਘਰੋਂ ਕੱਢ ਸਕਣ। ਅਗਲੇ ਦਿਨ ਉਹਨਾਂ ਨੇ ਫਿਰ ਤੋਂ ਆਪਣੀ ਲੜਾਈ ਸ਼ੁਰੂ ਕਰ ਦਿੱਤੀ ਤਾਂ ਬੁੱਢੀ ਔਰਤ ਘਾਹ ਕੱਟਣ ਲਈ ਜੰਗਲ ਵੱਲ ਚਲ ਗਈ, ਕਿਉਂਕਿ ਕਹਿੰਦੇ ਹਨ, ਬੇਕਾਰ ਦਾ ਲੜਾਈ ਝਗੜਾ ਆਪਣੇ ਕੰਨਾਂ ਨੂੰ ਸੁਣਾਉਣਾ ਨਹੀਂ ਚਾਹੀਦਾ। ਜੇਕਰ ਤੁਸੀਂ ਖੜ੍ਹੇ ਹੋ ਕੇ ਲੜਾਈ ਸੁਣੋਗੇ ਤਾਂ ਹੋ ਸਕਦਾ ਹੈ ਕਿ ਤੁਹਾਨੂੰ ਬੋਲਣਾ ਵੀ ਪਵੇ। ਇਸ ਲਈ ਸਭ ਤੋਂ ਚੰਗਾ ਤਰੀਕਾ ਹੈ ਉੱਥੋਂ ਨਿਕਲ ਜਾਓ। ਬੁੱਢੀ ਮਾਂ ਸ਼ਾਮ ਨੂੰ ਜਦੋਂ ਘਰ ਵਾਪਸ ਆਉਂਦੀ ਹੈ, ਉਦੋਂ ਤੱਕ ਉਹਨਾਂ ਦੋਵਾਂ ਦੀ ਲੜਾਈ ਖਤਮ ਹੋ ਚੁੱਕੀ ਸੀ। ਇਸੇ ਤਰ੍ਹਾਂ ਜਦੋਂ ਅਗਲਾ ਦਿਨ ਹੁੰਦਾ ਤਾਂ ਉਹਨਾਂ ਦੀ ਲੜਾਈ ਸ਼ੁਰੂ ਹੋ ਜਾਂਦੀ ਤੇ ਉਹ ਬੁੱਢੀ ਮਾਂ ਘਾਹ ਕੱਟਣ ਲਈ ਜੰਗਲ ਨੂੰ ਚਲੀ ਜਾਂਦੀ। ਇੱਕ ਦਿਨ ਉਹ ਬੁੱਢੀ ਮਾਂ ਜੰਗਲ ਵਿੱਚ ਘਾਹ ਕੱਟ ਰਹੀ ਸੀ ਤਾਂ ਉਸੇ ਸਮੇਂ ਉਸਦੇ ਕੋਲ ਇੱਕ ਬਹੁਤ ਵੱਡਾ ਨਾਗ ਆ ਜਾਂਦਾ ਹੈ। ਜਦੋਂ ਉਸ ਬੁੱਢੀ ਔਰਤ ਨੇ ਉਸ ਨਾਗ ਨੂੰ ਦੇਖਿਆ ਤਾਂ ਉਹ ਡਰਦੀ ਕੰਬਣ ਲੱਗੀ। ਉਸਨੇ ਸੋਚਿਆ ਕਿ ਅੱਜ ਉਹ ਬਚਣ ਵਾਲੀ ਨਹੀਂ, ਇਹ ਸੱਪ ਤਾਂ ਉਸਨੂੰ ਖਾ ਜਾਵੇਗਾ। ਇਸੇ ਦੌਰਾਨ ਉਹ ਸੱਪ ਮਨੁੱਖ ਦੀ ਭਾਸ਼ਾ ਵਿੱਚ ਬੋਲਣ ਲੱਗਿਆ, ਕਹਿੰਦਾ, ਬੁੱਢੀ ਮਾਈ, ਤੂੰ ਡਰ ਨਾ, ਮੈਂ ਤੈਨੂੰ ਕੋਈ ਨੁਕਸਾਨ ਨਹੀਂ ਪਹੁੰਚਾਵਾਂਗਾ। ਮੈਂ ਤੇਰੇ ਨਾਲ ਆਪਣਾ ਦੁੱਖ ਸਾਂਝਾ ਕਰਨ ਲਈ ਆਇਆ ਹਾਂ। ਮੈਂ ਬਹੁਤ ਦੁਖੀ ਪਰੇਸ਼ਾਨ ਹਾਂ। ਨਾਗ ਨੇ ਜਦੋਂ ਮਨੁੱਖ ਦੀ ਭਾਸ਼ਾ 'ਚ ਬੁੱਢੀ ਮਾਂ ਨੂੰ ਇਹ ਗੱਲ ਕਹੀ ਤਾਂ ਬੁੱਢੀ ਦੇ ਦਿਲ ਨੂੰ ਕੁਝ ਤਸੱਲੀ ਆਈ।
ਉਸਨੇ ਸੋਚਿਆ ਕਿ ਇਹ ਨਾਗ ਮਨੁੱਖ ਦੀ ਆਵਾਜ਼ ਵਿੱਚ ਗੱਲ ਕਰ ਰਿਹਾ ਹੈ, ਲੱਗਦਾ ਹੈ ਦਾਲ ਵਿੱਚ ਕੁਝ ਕਾਲਾ ਹੈ। ਤਾਂ ਬੁੱਢੀ ਨੇ ਪੁੱਛਿਆ ਕਿ ਹੇ ਨਾਗ ਦੇਵਤਾ, ਦੱਸੋ ਤੁਹਾਨੂੰ ਕੀ ਪਰੇਸ਼ਾਨੀ ਹੈ? ਤਾਂ ਨਾਗ ਕਹਿਣ ਲੱਗਿਆ, ਹੇ ਬੁੱਢੀ ਮਾਈ, ਮੈਂ ਕਈ ਦਿਨਾਂ ਤੋਂ ਭੁੱਖਾ ਹਾਂ, ਮੈਨੂੰ ਖਾਣ ਲਈ ਕੁਝ ਨਹੀਂ ਮਿਲ ਰਿਹਾ। ਜੇਕਰ ਤੂੰ ਮੈਨੂੰ ਕੁਝ ਖਾਣ ਲਈ ਦੇ ਦੇਵੇਂ ਤਾਂ ਮੇਰੇ ਪ੍ਰਾਣ ਬਚ ਜਾਣਗੇ। ਮੈਂ ਬਿਲਕੁਲ ਮਰਨ ਦੀ ਕਗਾਰ ਤੇ ਪਹੁੰਚ ਚੁੱਕਿਆ ਹਾਂ, ਕਿਉਂਕਿ ਮੈਂ ਜਿਸ ਆਸ਼ਰਮ 'ਚ ਰਹਿੰਦਾ ਹਾਂ ਉਸ ਆਸ਼ਰਮ ਦੇ ਜੋ ਰਿਸ਼ੀ ਹਨ ਉਹਨਾਂ ਦਾ ਦੇਹਾਂਤ ਹੋ ਚੁੱਕਿਆ ਹੈ। ਉਹ ਇੱਕ ਗਾਂ ਪਾਲਦੇ ਸੀ ਤੇ ਉਸ ਗਾਂ ਦਾ ਦੁੱਧ ਮੈਨੂੰ ਪਿਲਾਉਂਦੇ ਸੀ ਤੇ ਖੁਦ ਵੀ ਪੀਂਦੇ ਸੀ। ਉਸੇ ਨਾਲ ਮੈਂ ਜਿਉਂਦਾ ਰਹਿੰਦਾ ਸੀ। ਪਰ ਉਹ ਰਿਸ਼ੀ ਹੁਣ ਇਸ ਦੁਨੀਆ 'ਚ ਨਹੀਂ ਰਿਹਾ। ਉਸ ਗਾਂ ਦਾ ਦੁੱਧ ਕੱਢਣ ਵਾਲਾ ਕੋਈ ਨਹੀਂ ਹੈ, ਜਿਸ ਕਰਕੇ ਉਹ ਗਾਂ ਵੀ ਤੜਫ ਰਹੀ ਹੈ ਤੇ ਉਸ ਆਸ਼ਰਮ ਦੇ ਚਾਰੇ ਪਾਸੇ ਘੁੰਮਦੀ ਰਹਿੰਦੀ ਹੈ ਤੇ ਮੈਂ ਵੀ ਭੁੱਖਾ ਪਿਆਸਾ ਤੜਪ ਰਿਹਾ ਹਾਂ। ਜੇਕਰ ਮੇਰੇ ਲਈ ਕਿਤੋਂ ਦੁੱਧ ਮਿਲ ਜਾਵੇ ਤਾਂ ਤੁਹਾਡੀ ਬਹੁਤ ਵੱਡੀ ਕਿਰਪਾ ਹੋਵੇਗੀ। ਨਾਗ ਦੀ ਇਹ ਗੱਲ ਸੁਣ ਕੇ ਉਸ ਬੁੱਢੀ ਔਰਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਕਹਿਣ ਲੱਗੀ, ਨਾਗ ਦੇਵਤਾ, ਤੁਸੀਂ ਘਬਰਾਓ ਨਾ, ਅੱਜ ਤਾਂ ਮੈਂ ਤੁਹਾਨੂੰ ਦੁੱਧ ਨਹੀਂ ਪਿਆ ਸਕਦੀ। ਕੱਲ੍ਹ ਜਦੋਂ ਮੈਂ ਘਾਹ ਕੱਟਣ ਲਈ ਇਸੇ ਸਮੇਂ ਇਸੇ ਜਗ੍ਹਾ ਤੇ ਆਵਾਂਗੀ ਤਾਂ ਤੁਸੀਂ ਵੀ ਇਸ ਜਗ੍ਹਾ ਤੇ ਆ ਜਾਣਾ, ਮੈਂ ਤੁਹਾਡੇ ਲਈ ਦੁੱਧ ਲੈ ਕੇ ਆਵਾਂਗੀ। ਦੋਸਤੋ, ਬੁੱਢੀ ਔਰਤ ਨਾਗ ਦੇਵਤਾ ਨੂੰ ਇੰਨਾ ਕਹਿਣ ਤੋਂ ਬਾਅਦ ਆਪਣੇ ਘਰ ਚਲੀ ਗਈ ਤੇ ਜਦੋਂ ਅਗਲਾ ਦਿਨ ਹੋਇਆ ਤਾਂ ਰੋਜ਼ ਦੀ ਤਰ੍ਹਾਂ ਉਹ ਦੋਵੇਂ ਦਰਾਣੀਆਂ ਜਠਾਣੀਆਂ ਲੜਨ ਨੂੰ ਤਿਆਰ ਹੋ ਗਈਆਂ ਤੇ ਆਪਸ ਵਿੱਚ ਲੜਨ ਲੱਗੀਆਂ। ਇੱਧਰ ਬੁੱਢੀ ਔਰਤ ਨੇ ਵਿਚਾਰ ਕੀਤਾ ਕਿ ਮੈਂ ਕਿਸ ਦੇ ਘਰੋਂ ਦੁੱਧ ਲੈ ਕੇ ਜਾਵਾਂ। ਜੇਕਰ ਵੱਡੀ ਦੇ ਘਰੋਂ ਦੁੱਧ ਲੈ ਕੇ ਗਈ ਤੇ ਉਸਨੇ ਦੇਖ ਲਿਆ ਤਾਂ ਉਹ ਲੜੇਗੀ ਤੇ ਜੇਕਰ ਛੋਟੀ ਦੇ ਘਰੋਂ ਦੁੱਧ ਲੈ ਕੇ ਗਈ ਤਾਂ ਉਸਨੇ ਦੇਖ ਲਿਆ ਤਾਂ ਉਹ ਮੇਰੇ ਨਾਲ ਲੜੇਗੀ। ਫਿਰ ਉਸਨੇ ਥੋੜ੍ਹਾ ਸੋਚ ਵਿਚਾਰ ਕੀਤਾ ਕਿ ਚਲੋ ਇੱਕ ਦਿਨ ਵੱਡੀ ਬਹੂ ਦੇ ਘਰੋਂ ਦੁੱਧ ਚੋਰੀ ਕਰਕੇ ਲੈ ਕੇ ਜਾਂਦੀ ਹਾਂ ਤੇ ਦੂਜੇ ਦਿਨ ਛੋਟੀ ਬਹੂ ਦੇ ਘਰੋਂ ਦੁੱਧ ਚੋਰੀ ਕਰਕੇ ਲੈ ਜਾਵਾਂਗੀ। ਇਸ ਤਰ੍ਹਾਂ ਉਹਨਾਂ ਨੂੰ ਪਤਾ ਵੀ ਨਹੀਂ ਲੱਗੇਗਾ ਤੇ ਮੈਂ ਨਾਗ ਨੂੰ ਦੁੱਧ ਵੀ ਪਿਲਾ ਸਕਾਂਗੀ। ਦੋਸਤੋ, ਉਸ ਬੁੱਢੀ ਔਰਤ ਨੇ ਵੱਡੀ ਬਹੂ ਦੇ ਘਰੋਂ ਥੋੜ੍ਹਾ ਜਿਹਾ ਦੁੱਧ ਲਿਆ ਤੇ ਦੁੱਧ ਨੂੰ ਲੁਕੋ ਕੇ ਘਾਹ ਕੱਟਣ ਲਈ ਜੰਗਲ ਵਿੱਚ ਚਲੀ ਗਈ ਤੇ ਘਾਹ ਕੱਟਣ ਲਈ ਉਸੇ ਜਗ੍ਹਾ ਤੇ ਪਹੁੰਚ ਜਾਂਦੀ ਹੈ ਤੇ ਨਾਗ ਵੀ ਆ ਜਾਂਦਾ ਹੈ ਤੇ ਬੁੱਢੀ ਮਾਂ ਉਸਦੇ ਅੱਗੇ ਦੁੱਧ ਰੱਖ ਦਿੰਦੀ ਹੈ। ਦੁੱਧ ਪੀ ਕੇ ਨਾਗ ਦੇਵਤਾ ਕਹਿਣ ਲੱਗਿਆ, ਹੇ ਬੁੱਢੀ ਮਾਂ, ਤੁਸੀਂ ਅੱਜ ਮੇਰੀ ਜਾਨ ਬਚਾ ਲਈ। ਤੁਸੀਂ ਮੇਰੇ ਉੱਪਰ ਬਹੁਤ ਵੱਡਾ ਉਪਕਾਰ ਕੀਤਾ ਹੈ। ਮੈਂ ਤੁਹਾਡੇ ਅਹਿਸਾਨ ਨੂੰ ਜ਼ਿੰਦਗੀ ਭਰ ਨਹੀਂ ਭੁੱਲਾਂਗਾ। ਬੁੱਢੀ ਔਰਤ ਨੇ ਕਿਹਾ, ਹੇ ਨਾਗ ਦੇਵਤਾ, ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਦੀ ਹਾਂ। ਕੱਲ੍ਹ ਤਾਂ ਮੈਂ ਤੁਹਾਡੇ ਤੋਂ ਡਰਦੇ ਮਾਰੇ ਪੁੱਛ ਨਹੀਂ ਸਕੀ, ਪਰ ਅੱਜ ਪੁੱਛਣਾ ਚਾਹੁੰਦੀ ਹਾਂ, ਤੁਸੀਂ ਸੱਪ ਹੋ ਕੇ ਵੀ ਮਨੁੱਖ ਦੀ ਤਰ੍ਹਾਂ ਕਿਵੇਂ ਬੋਲ ਰਹੇ ਹੋ? ਤਾਂ ਨਾਗ ਦੇਵਤਾ ਬੋਲੇ, ਹੇ ਬੁੱਢੀ ਮਾਈ, ਮੈਂ ਸ਼ਰਾਪ ਕਾਰਨ ਨਾਗ ਬਣ ਗਿਆ ਹਾਂ। ਮੈਂ ਇੱਕ ਰਾਜਾ ਦੇ ਘਰ ਪੈਦਾ ਹੋਇਆ ਸੀ। ਨਾਗ ਸਮਝ ਕੇ ਮੇਰੇ ਪਿਤਾ ਨੇ ਮੈਨੂੰ ਜੰਗਲ ਵਿੱਚ ਛੁਡਵਾ ਦਿੱਤਾ। ਮੇਰਾ ਇਹ ਸ਼ਰਾਪ ਇੱਕੀ ਸਾਲਾਂ ਦਾ ਸੀ। ਮੇਰੀ ਮੁਕਤੀ 'ਚ ਹੁਣ ਜ਼ਿਆਦਾ ਸਮਾਂ ਬਾਕੀ ਨਹੀਂ ਹੈ। ਇੱਕ ਸਾਲ ਬਾਅਦ ਮੈਨੂੰ ਫਿਰ ਤੋਂ ਦੁਬਾਰਾ ਮਨੁੱਖੀ ਸਰੀਰ ਮਿਲ ਜਾਵੇਗਾ ਤੇ ਮੈਂ ਉਸ ਸਮੇਂ ਦਾ ਇੰਤਜ਼ਾਰ ਕਰ ਰਿਹਾ ਹਾਂ। ਦੋਸਤੋ, ਨਾਗ ਨੇ ਆਪਣੀ ਸਾਰੀ ਦਾਸਤਾਂ ਬੁੱਢੀ ਮਾਂ ਨੂੰ ਸੁਣਾਈ।
ਬੁੱਢੀ ਔਰਤ ਨੇ ਜਦੋਂ ਨਾਗ ਦੀ ਸਾਰੀ ਕਹਾਣੀ ਸੁਣੀ ਤਾਂ ਉਸਦੇ ਮਨ ਵਿੱਚ ਮਮਤਾ ਜਾਗ ਗਈ ਤੇ ਆਪਣੀਆਂ ਬਹੂਆਂ ਦੇ ਘਰੋਂ ਦੁੱਧ ਚੋਰੀ ਕਰਕੇ ਉਸ ਨੂੰ ਪਿਲਾਉਂਦੀ ਰਹੀ। ਇਸ ਤਰ੍ਹਾਂ ਉਹ ਰੋਜ਼ ਨਾਗ ਦੇਵਤਾ ਨੂੰ ਦੁੱਧ ਪਿਲਾਉਣ ਲੱਗੀ। ਇੱਕ ਦਿਨ ਕੀ ਹੋਇਆ, ਉਹਨਾਂ ਬਹੂਆਂ ਨੇ ਦੇਖਿਆ ਕਿ ਰੋਜ਼ ਉਹਨਾਂ ਦਾ ਦੁੱਧ ਘੱਟ ਹੋ ਜਾਂਦਾ ਹੈ। ਉਹਨਾਂ ਨੇ ਆਪਸ ਵਿੱਚ ਵਿਚਾਰ ਕੀਤਾ ਕਿ ਇੱਕ ਦੂਜੇ ਨੂੰ ਕਿਹਾ ਕਿ ਸਾਡਾ ਦੁੱਧ ਕੋਈ ਚੋਰੀ ਕਰ ਲੈਂਦਾ ਹੈ। ਉਹਨਾਂ ਸੋਚਿਆ ਕਿ ਸਾਡੇ ਘਰ ਤਾਂ ਕੋਈ ਆਉਂਦਾ ਵੀ ਨਹੀਂ, ਤਾਂ ਫਿਰ ਦੁੱਧ ਕੌਣ ਚੁਰਾਉਂਦਾ ਹੈ? ਸਿਰਫ ਬੁੱਢੀ ਮਾਂ ਹੀ ਰਸੋਈ ਦੇ ਅੰਦਰ ਜਾਂਦੀ ਹੈ, ਹੋਰ ਤਾਂ ਕੋਈ ਜਾਂਦਾ ਨਹੀਂ, ਫਿਰ ਸਾਡੇ ਦੁੱਧ ਨੂੰ ਭਲਾ ਕੌਣ ਚੋਰੀ ਕਰ ਸਕਦਾ ਹੈ? ਗਵਾਂਢੀ ਸਾਡੇ ਘਰ ਆਉਂਦੇ ਨਹੀਂ। ਤਾਂ ਛੋਟੀ ਵਾਲੀ ਨੇ ਵੱਡੀ ਨੂੰ ਕਿਹਾ ਕਿ ਤੁਹਾਡਾ ਚੋਰ ਮੇਰਾ ਚੋਰ ਇੱਕੋ ਹੀ ਹੈ, ਇਸ ਲਈ ਅਸੀਂ ਉਸ ਨੂੰ ਲੁੱਕ ਕੇ ਦੇਖਦੇ ਹਾਂ। ਦੋਵਾਂ ਨੇ ਤਰਕੀਬ ਸੋਚੀ ਤੇ ਲੁੱਕ ਕੇ ਦੇਖਣ ਲੱਗੀਆਂ। ਇੱਧਰ ਅਗਲਾ ਦਿਨ ਹੁੰਦਾ ਹੈ ਤਾਂ ਬੁੱਢੀ ਔਰਤ ਰੋਜ਼ ਦੀ ਤਰ੍ਹਾਂ ਵੱਡੀ ਵਾਲੀ ਦੇ ਘਰ ਜਾਂਦੀ ਹੈ ਤੇ ਰਸੋਈ ਵਿੱਚ ਚਲੀ ਜਾਂਦੀ ਹੈ ਤੇ ਉਹ ਦੋਨੋਂ ਲੁੱਕ ਕੇ ਦੇਖ ਰਹੀਆਂ ਸਨ। ਬੁੱਢੀ ਔਰਤ ਨੇ ਵੱਡੀ ਬਹੂ ਦੇ ਘਰੋਂ ਦੁੱਧ ਲਿਆ ਤੇ ਲੁਕੋ ਲਿਆ ਤੇ ਘਾਹ ਕੱਟਣ ਦੇ ਬਹਾਨੇ ਜੰਗਲ ਚਲੀ ਗਈ। ਜਦੋਂ ਬੁੱਢੀ ਮਾਂ ਜੰਗਲ ਵਿੱਚ ਦੁੱਧ ਲਿਜਾ ਰਹੀ ਹੁੰਦੀ ਹੈ ਤਾਂ ਛੋਟੀ ਕਹਿੰਦੀ ਹੈ ਕਿ ਚਲੋ ਦੇਖਦੇ ਹਾਂ ਕਿ ਬੁੱਢੀ ਮਾਂ ਦੁੱਧ ਨੂੰ ਲੈ ਕੇ ਜੰਗਲ 'ਚ ਕਿੱਥੇ ਜਾ ਰਹੀ ਹੈ ਤੇ ਕਿਵੇਂ ਪੀਂਦੀ ਹੈ, ਖੁਦ ਪੀਂਦੀ ਹੈ ਜਾਂ ਕਿਸੇ ਹੋਰ ਨੂੰ ਪਿਲਾਉਂਦੀ ਹੈ। ਬੁੱਢੀ ਔਰਤ ਜੰਗਲ ਵੱਲ ਚਲਦੀ ਜਾ ਰਹੀ ਸੀ ਤੇ ਉਸਦੇ ਪਿੱਛੇ-ਪਿੱਛੇ ਦੋਵੇਂ ਜਾ ਰਹੀਆਂ ਸਨ। ਜਦੋਂ ਬੁੱਢੀ ਮਾਂ ਉਸ ਜਗ੍ਹਾ ਤੇ ਪਹੁੰਚੀ ਤੇ ਘਾਹ ਕੱਟਦੀ ਹੈ ਤਾਂ ਰੋਜ਼ਾਨਾ ਦੀ ਤਰ੍ਹਾਂ ਦੁੱਧ ਪੀਣ ਲਈ ਉਹ ਨਾਗ ਦੇਵਤਾ ਆ ਜਾਂਦਾ ਹੈ। ਉੱਧਰ ਦੋਵੇਂ ਬਹੂਆਂ ਲੁੱਕ ਕੇ ਇਹ ਸਭ ਕੁਝ ਦੇਖ ਰਹੀਆਂ ਸਨ। ਜਦੋਂ ਦੋਵੇਂ ਬਹੂਆਂ ਨੇ ਇਹ ਸਭ ਦੇਖਿਆ ਤਾਂ ਕਹਿਣ ਲੱਗੀਆਂ ਕਿ ਇਹ ਨਾਗ ਤਾਂ ਬਹੁਤ ਵੱਡਾ ਹੈ, ਇਸ ਤਰ੍ਹਾਂ ਦਾ ਨਾਗ ਅਸੀਂ ਪਹਿਲਾਂ ਕਦੇ ਨਹੀਂ ਦੇਖਿਆ। ਨਾਗ ਨੂੰ ਦੁੱਧ ਪੀਂਦਾ ਦੇਖ ਕੇ ਉਹ ਦੋਵੇਂ ਘਬਰਾ ਗਈਆਂ ਤੇ ਡਰਦੇ ਮਾਰੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਤੇ ਕਹਿਣ ਲੱਗੀਆਂ ਕਿ ਲੱਗਦਾ ਹੈ ਸੱਪ ਕੋਈ ਰਾਖਸ਼ ਹੈ ਤੇ ਇਹ ਬੁੱਢੀ ਮਾਂ ਵੀ ਉਸਦੀ ਕੋਈ ਸਾਥੀ ਹੈ। ਕਿਤੇ ਇਹ ਡਾਇਨ ਤਾਂ ਨਹੀਂ, ਕਿਤੇ ਇਸ ਤਰ੍ਹਾਂ ਨਾ ਹੋਵੇ ਕਿ ਸਾਨੂੰ ਕਿਸੇ ਦਿਨ ਇਹ ਬੁੱਢੀ ਮਾਰ ਕੇ ਖਾ ਜਾਵੇ ਤੇ ਸਾਡੇ ਬੱਚਿਆਂ ਨੂੰ ਖਾ ਜਾਵੇ। ਅਸੀਂ ਅੱਜ ਇਸ ਨੂੰ ਘਰ 'ਚ ਨਹੀਂ ਵੜਨ ਦੇਵਾਂਗੇ। ਦੋਸਤੋ, ਹੁਣ ਉਹਨਾਂ ਦੋਵਾਂ ਨੂੰ ਬਹਾਨਾ ਮਿਲ ਚੁੱਕਿਆ ਸੀ। ਇਸ ਤਰ੍ਹਾਂ ਦਾ ਫੈਸਲਾ ਲੈਣ ਤੋਂ ਬਾਅਦ ਦੋਵੇਂ ਬਹੂਆਂ ਆਪਣੇ ਘਰ ਚਲੀਆਂ ਗਈਆਂ। ਇੱਧਰ ਬੁੱਢੀ ਮਾਂ ਨਾਗ ਨੂੰ ਦੁੱਧ ਪਿਲਾਉਂਦੀ ਹੈ ਤੇ ਘਾਹ ਲੈ ਕੇ ਆਪਣੇ ਘਰ ਵਾਪਸ ਆ ਜਾਂਦੀ ਹੈ ਤੇ ਜਦੋਂ ਘਰ ਪਹੁੰਚਦੀ ਹੈ ਤੇ ਦੇਖਦੀ ਹੈ ਕਿ ਘਰ ਦਾ ਦਰਵਾਜ਼ਾ ਬੰਦ ਹੈ। ਦੋਵੇਂ ਬਹੂਆਂ ਘਰ ਦੇ ਅੰਦਰ ਡੰਡਾ ਲੈ ਕੇ ਖੜੀਆਂ ਸਨ। ਜਦੋਂ ਜਾ ਕੇ ਬੁੱਢੀ ਮਾਈ ਨੇ ਦਰਵਾਜ਼ਾ ਖੜਕਾਇਆ ਤਾਂ ਦੋਨਾਂ ਬਹੂਆਂ ਨੇ ਦਰਵਾਜ਼ਾ ਖੋਲ੍ਹਿਆ ਤਾਂ ਦੇਖਦੀ ਹੈ ਕਿ ਦੋਵੇਂ ਬਹੂਆਂ ਡੰਡਾ ਲੈ ਕੇ ਖੜੀਆਂ ਹਨ ਤੇ ਸੋਚਣ ਲੱਗੀ ਕਿ ਇਹ ਕੀ ਮਾਜਰਾ ਹੈ। ਜਦੋਂ ਬੁੱਢੀ ਮਾਂ ਨੇ ਪੁੱਛਿਆ ਤਾਂ ਦੋਵੇਂ ਇਕੱਠੀਆਂ ਕਹਿੰਦੀਆਂ ਹਨ, ਤੁਸੀਂ ਇੱਕ ਡਾਇਨ ਹੋ, ਤੁਸੀਂ ਕਿਸੇ ਦਿਨ ਸਾਨੂੰ ਖਾ ਜਾਓਗੇ ਤੇ ਸਾਡੇ ਬੱਚਿਆਂ ਨੂੰ ਵੀ ਮਾਰ ਦਿਓਗੇ। ਤਾਂ ਬੁੱਢੀ ਮਾਂ ਕਹਿੰਦੀ ਹੈ ਕਿ ਬਹੂ, ਤੁਸੀਂ ਪਾਗਲ ਹੋ ਗਈਆਂ ਹੋ, ਮੈਂ ਤੁਹਾਡੀ ਸੱਸ ਹਾਂ, ਕੋਈ ਡਾਇਨ ਨਹੀਂ।
ਜੋ ਤੁਹਾਡੇ ਬੱਚਿਆਂ ਨੂੰ ਖਾ ਜਾਵਾਂਗੀ, ਤੇ ਤੁਹਾਡੇ ਬੱਚੇ ਤਾਂ ਮੇਰੇ ਪੋਤਾ-ਪੋਤੀ ਹਨ ਜੋ ਮੈਨੂੰ ਪੁੱਤਾਂ ਤੋਂ ਵੀ ਪਿਆਰੇ ਹਨ, ਤੇ ਤੁਸੀਂ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ? ਬੁੱਢੀ ਔਰਤ ਨੇ ਬਹੁਤ ਸਫਾਈ ਦਿੱਤੀ, ਪਰ ਦੋਵਾਂ ਬਹੂਆਂ ਨੇ ਉਸ ਨੂੰ ਘਰ 'ਚ ਨਾ ਵੜਨ ਦਿੱਤਾ ਤੇ ਜਦੋਂ ਬੁੱਢੀ ਮਾਂ ਨੇ ਜ਼ਬਰਦਸਤੀ ਕੀਤੀ ਤਾਂ ਇੱਕ ਡੰਡਾ ਉਹਨਾਂ ਨੇ ਉਸ ਬੁੱਢੀ ਮਾਂ ਦੇ ਮਾਰਿਆ ਤੇ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ ਤੇ ਦਰਵਾਜ਼ਾ ਬੰਦ ਕਰ ਦਿੱਤਾ। ਬੁੱਢੀ ਮਾਂ ਰੋਂਦੀ ਹੋਈ ਰਾਤ ਦੇ ਸਮੇਂ ਉਸੇ ਜਗ੍ਹਾ ਤੇ ਜਾਂਦੀ ਹੈ ਜਿੱਥੇ ਉਹ ਘਾਹ ਕੱਟਣ ਜਾਂਦੀ ਸੀ ਤੇ ਨਾਗ ਦਾ ਇੰਤਜ਼ਾਰ ਕਰਨ ਲੱਗੀ। ਦੂਜੇ ਦਿਨ ਰੋਜ਼ ਦੀ ਤਰ੍ਹਾਂ ਸਮੇਂ ਅਨੁਸਾਰ ਨਾਗ ਫਿਰ ਆਉਂਦਾ ਹੈ ਤੇ ਬੁੱਢੀ ਮਾਂ ਨੂੰ ਪਰੇਸ਼ਾਨ ਦੇਖ ਕੇ ਪੁੱਛਦਾ ਹੈ ਕਿ ਤੈਨੂੰ ਕੀ ਹੋਇਆ, ਕੀ ਪਰੇਸ਼ਾਨੀ ਹੈ, ਤੂੰ ਕਿਉਂ ਰੋ ਰਹੀ ਹੈ? ਤਾਂ ਬੁੱਢੀ ਮਾਂ ਰੋਂਦੇ ਹੋਏ ਸਾਰੀ ਗੱਲ ਦੱਸ ਦਿੰਦੀ ਹੈ। ਤਾਂ ਨਾਗ ਕਹਿੰਦਾ ਹੈ, ਹੇ ਬੁੱਢੀ ਮਾਂ, ਤੁਸੀਂ ਘਬਰਾਓ ਨਾ, ਮੈਨੂੰ ਆਪਣਾ ਪੁੱਤ ਸਮਝੋ, ਅੱਜ ਤੋਂ ਮੈਂ ਤੁਹਾਡਾ ਪੁੱਤ ਹਾਂ। ਦੋਸਤੋ, ਨਾਗ ਦੀ ਗੱਲ ਸੁਣ ਕੇ ਬੁੱਢੀ ਮਾਂ ਬਹੁਤ ਖੁਸ਼ ਹੋ ਜਾਂਦੀ ਹੈ। ਨਾਗ ਕਹਿੰਦਾ ਹੈ, ਹੇ ਮਾਂ, ਤੁਸੀਂ ਘਬਰਾਓ ਨਾ, ਮੇਰੇ ਨਾਲ ਆਓ। ਉਸ ਤੋਂ ਬਾਅਦ ਨਾਗ ਬੁੱਢੀ ਮਾਂ ਨੂੰ ਸੰਘਣੇ ਜੰਗਲ ਵਿੱਚ ਬੁਲਾ ਕੇ ਲੈ ਜਾਂਦਾ ਹੈ। ਉੱਥੇ ਇੱਕ ਆਸ਼ਰਮ ਦਿਖਾਈ ਦਿੰਦਾ ਹੈ। ਉਸੇ ਆਸ਼ਰਮ 'ਚ ਬੁੱਢੀ ਮਾਂ ਨੂੰ ਲੈ ਕੇ ਨਾਗ ਪਹੁੰਚਦਾ ਹੈ। ਤਾਂ ਬੁੱਢੀ ਮਾਂ ਕਹਿੰਦੀ ਹੈ, ਪੁੱਤ, ਇਹ ਆਸ਼ਰਮ ਕਿਸ ਦਾ ਹੈ? ਤਾਂ ਨਾਗ ਕਹਿੰਦਾ ਹੈ ਕਿ ਹੇ ਬੁੱਢੀ ਮਾਈ, ਇਹ ਸਾਡੇ ਰਿਸ਼ੀ ਦਾ ਆਸ਼ਰਮ ਹੈ ਜੋ ਭਗਵਾਨ ਨੂੰ ਪਿਆਰੇ ਹੋ ਗਏ ਹਨ। ਮੈਂ ਇੱਥੇ ਹੀ ਰਹਿੰਦਾ ਹਾਂ। ਉਹ ਇਸੇ ਆਸ਼ਰਮ ਸਾਨੂੰ ਗਾਂ ਦਾ ਦੁੱਧ ਪਿਲਾਉਂਦੇ ਸੀ। ਗਾਂ ਵੀ ਇੱਥੇ ਕਿਤੇ ਘੁੰਮ ਰਹੀ ਹੋਵੇਗੀ, ਉਹ ਵਿਚਾਰੀ ਤੜਪ ਰਹੀ ਹੈ, ਜੇਕਰ ਉਹ ਦਿਖੇਗੀ ਤਾਂ ਇੱਥੇ ਜ਼ਰੂਰ ਆ ਜਾਵੇਗੀ। ਦੋਸਤੋ, ਥੋੜ੍ਹੀ ਦੇਰ ਬਾਅਦ ਉਹ ਗਾਂ ਵੀ ਆ ਜਾਂਦੀ ਹੈ। ਗਾਂ ਦੇ ਥਣਾਂ ਵਿੱਚ ਦੁੱਧ ਭਰਿਆ ਹੋਇਆ ਸੀ। ਤਾਂ ਨਾਗ ਦੇਵਤਾ ਕਹਿੰਦੇ ਹਨ ਕਿ ਹੇ ਬੁੱਢੀ ਮਾਂ, ਤੁਸੀਂ ਇਸ ਗਾਂ ਦਾ ਦੁੱਧ ਕੱਢ ਲਓ, ਤੁਸੀਂ ਵੀ ਪੀਓ ਤੇ ਸਾਨੂੰ ਵੀ ਪਿਲਾਓ। ਨਾਗ ਕਹਿੰਦਾ ਹੈ ਕਿ ਹੇ ਮਾਂ, ਹੁਣ ਤੁਸੀਂ ਘਬਰਾਓ ਨਾ, ਤੁਸੀਂ ਨਿਸ਼ਚਿੰਤ ਹੋ ਕੇ ਇਸ ਆਸ਼ਰਮ 'ਚ ਰਹੋ। ਇੱਥੇ ਰਿਸ਼ੀ ਦੀ ਕਿਰਪਾ ਹੈ, ਇੱਥੇ ਮਾਂ ਅੰਨਪੂਰਨਾ ਦਾ ਵਾਸ ਹੈ। ਇੱਥੇ ਰਹਿਣ ਵਾਲੇ ਨੂੰ ਕਿਸੇ ਚੀਜ਼ ਦੀ ਕੋਈ ਕਮੀ ਮਹਿਸੂਸ ਨਹੀਂ ਹੁੰਦੀ। ਖਾਣ ਪੀਣ ਦੀ ਹਰ ਚੀਜ਼ ਇੱਥੇ ਮੌਜੂਦ ਹੈ। ਤੁਸੀਂ ਕੁਝ ਵੀ ਖਾਓ, ਕੁਝ ਵੀ ਬਣਾਓ। ਇਸ ਤਰ੍ਹਾਂ ਨਾਗ ਤੇ ਬੁੱਢੀ ਮਾਂ ਉੱਥੇ ਰਹਿਣ ਲੱਗਦੇ ਹਨ। ਇਸ ਤਰ੍ਹਾਂ ਇੱਕ ਸਾਲ ਬੀਤ ਗਿਆ ਤੇ ਉਸ ਨਾਗ ਦਾ ਸ਼ਰਾਪ ਵੀ ਖਤਮ ਹੋ ਚੁੱਕਿਆ ਸੀ ਤੇ ਹੌਲੀ-ਹੌਲੀ ਉਹ ਮਨੁੱਖ ਦੇ ਸਰੀਰ ਵਿੱਚ ਬਦਲ ਗਿਆ। ਹੁਣ ਤਾਂ ਉਹ ਇੱਕ ਬੜਾ ਹੀ ਸੋਹਣਾ ਰਾਜਕੁਮਾਰ ਬਣ ਗਿਆ। ਨਾਗ ਨੂੰ ਇੱਕ ਸੁੰਦਰ ਰੂਪਵਾਨ ਰਾਜਕੁਮਾਰ ਦੇ ਰੂਪ ਵਿੱਚ ਦੇਖ ਕੇ ਬੁੱਢੀ ਮਾਂ ਬਹੁਤ ਖੁਸ਼ ਹੋ ਜਾਂਦੀ ਹੈ ਤੇ ਵਾਰ-ਵਾਰ ਉਸ ਨੂੰ ਪੁਚਕਾਰਦੀ ਹੈ। ਬੁੱਢੀ ਮਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਕੁਝ ਦਿਨ ਤਾਂ ਉਹ ਉਸ ਆਸ਼ਰਮ 'ਚ ਰਹਿੰਦੇ ਰਹੇ। ਫਿਰ ਬੁੱਢੀ ਮਾਂ ਨੇ ਇੱਕ ਦਿਨ ਕਿਹਾ, ਪੁੱਤ ਚੱਲ ਹੁਣ ਤੇਰੇ ਪਿਤਾ ਜੀ ਕੋਲ ਚੱਲਦੇ ਹਾਂ। ਬੁੱਢੀ ਮਾਂ ਨੇ ਪੁੱਛਿਆ ਕਿ ਪੁੱਤ, ਤੂੰ ਕਿੱਥੇ ਦਾ ਰਹਿਣ ਵਾਲਾ ਹੈ, ਤੇਰੇ ਪਿਤਾ ਜੀ ਕੌਣ ਹਨ? ਤੂੰ ਦੱਸਿਆ ਸੀ ਕਿ ਤੂੰ ਇੱਕ ਰਾਜਾ ਦਾ ਪੁੱਤ ਹੈ, ਚਲੋ ਦੇਖਦੇ ਹਾਂ ਤੇਰੇ ਪਿਤਾ ਜੀ ਕਿਵੇਂ ਹਨ ਤੇ ਤੇਰੀ ਮਾਂ ਕਿਹੋ ਜਿਹੀ ਹੈ। ਤਾਂ ਰਾਜਕੁਮਾਰ ਕਹਿਣ ਲੱਗਿਆ, ਨਹੀਂ ਮਾਂ, ਮੈਂ ਉੱਥੇ ਨਹੀਂ ਜਾਵਾਂਗਾ। ਉਸ ਪਿਓ ਨੂੰ ਦੇਖ ਕੇ ਕੀ ਕਰਾਂਗਾ ਜਿਸ ਪਿਤਾ ਨੇ ਮੈਨੂੰ ਜੰਗਲਾਂ 'ਚ ਸੁੱਟ ਦਿੱਤਾ ਸੀ। ਤਾਂ ਬੁੱਢੀ ਮਾਂ ਨੇ ਸਮਝਾਇਆ ਕਿ ਪੁੱਤ, ਉਸ ਸਮੇਂ ਤੂੰ ਨਾਗ ਦੇ ਰੂਪ 'ਚ ਸੀ, ਉਸ ਸਮੇਂ ਤੇਰੇ ਪਿਤਾ ਨੇ ਤੇਰੇ ਡਰ ਤੋਂ ਤੈਨੂੰ ਛੱਡ ਦਿੱਤਾ ਹੋਵੇਗਾ, ਪਰ ਹੁਣ ਤੂੰ ਇੱਕ ਮਨੁੱਖ ਦੇ ਰੂਪ 'ਚ ਹੈ, ਤੈਨੂੰ ਦੇਖ ਕੇ ਤੇਰੇ ਮਾਂ-ਪਿਓ ਬੜੇ ਖੁਸ਼ ਹੋ ਜਾਣਗੇ। ਇਸ ਲਈ ਪੁੱਤ ਤੂੰ ਉੱਥੇ ਚੱਲ, ਇਸੇ ਬਹਾਨੇ ਮੈਂ ਵੀ ਤੇਰੇ ਮਾਂ-ਪਿਓ ਨੂੰ ਮਿਲ ਲਵਾਂਗੀ। ਦੋਸਤੋ, ਉਹ ਰਾਜਕੁਮਾਰ ਬੁੱਢੀ ਮਾਈ ਨੂੰ ਲੈ ਕੇ ਆਪਣੇ ਰਾਜ ਵੱਲ ਚੱਲ ਦਿੰਦਾ ਹੈ।
ਚਲਦੇ ਚਲਦੇ ਜਦੋਂ ਉਹ ਆਪਣੀ ਰਾਜਧਾਨੀ ਪਹੁੰਚਦਾ ਹੈ ਤਾਂ ਉੱਥੋਂ ਦੇ ਲੋਕ ਉਸ ਸੋਹਣੇ ਨੌਜਵਾਨ ਨੂੰ ਦੇਖ ਕੇ ਉਸ 'ਤੇ ਮੋਹਿਤ ਹੋ ਜਾਂਦੇ ਹਨ। ਸਾਰੇ ਸੋਚਣ ਲੱਗੇ ਕਿ ਇਹ ਸੋਹਣਾ ਰਾਜਕੁਮਾਰ ਸਾਡਾ ਰਾਜਾ ਹੁੰਦਾ ਤਾਂ ਕਿੰਨਾ ਚੰਗਾ ਹੁੰਦਾ। ਉਹ ਦੋਨੋਂ ਨਗਰ ਵਿੱਚ ਪ੍ਰਵੇਸ਼ ਕਰਦੇ ਹਨ ਤਾਂ ਉੱਥੇ ਦੇ ਸਿਪਾਹੀਆਂ ਤੋਂ ਪੁੱਛਦੇ ਹਨ ਕਿ ਅਸੀਂ ਇੱਥੋਂ ਦੇ ਰਾਜਾ ਨੂੰ ਮਿਲਣਾ ਹੈ, ਤਾਂ ਸਿਪਾਹੀ ਰਾਜਾ ਦੇ ਮੰਤਰੀ ਕੋਲ ਉਸ ਬੁੱਢੀ ਤੇ ਰਾਜਕੁਮਾਰ ਨੂੰ ਪਹੁੰਚਾ ਦਿੰਦੇ ਹਨ। ਮੰਤਰੀ ਦੇ ਕੋਲ ਜਦੋਂ ਬੁੱਢੀ ਮਾਂ ਤੇ ਉਹ ਰਾਜਕੁਮਾਰ ਪਹੁੰਚਦੇ ਹਨ ਤਾਂ ਉਹਨਾਂ ਨੇ ਰਾਜਾ ਨੂੰ ਮਿਲਣ ਦੀ ਇੱਛਾ ਪ੍ਰਗਟ ਕੀਤੀ ਤਾਂ ਮਹਾਮੰਤਰੀ ਕਹਿੰਦਾ ਹੈ, ਸਾਡੇ ਰਾਜਾ ਰਾਣੀ ਇਸ ਸਮੇਂ ਮਿਲਣ ਦੀ ਸਥਿਤੀ ਵਿੱਚ ਨਹੀਂ ਹਨ, ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ। ਮੁੰਡੇ ਨੇ ਜ਼ਿੱਦ ਕੀਤੀ ਤੇ ਬੁੱਢੀ ਮਾਂ ਨੇ ਵੀ ਕਿਹਾ ਕਿ ਤੁਸੀਂ ਕੋਸ਼ਿਸ਼ ਕਰੋ ਕਿ ਅਸੀਂ ਉਹਨਾਂ ਨੂੰ ਮਿਲ ਸਕੀਏ, ਸਾਡਾ ਉਹਨਾਂ ਨਾਲ ਮਿਲਣਾ ਬਹੁਤ ਜ਼ਰੂਰੀ ਹੈ। ਜਦੋਂ ਮੰਤਰੀ ਉਸ ਰਾਜਕੁਮਾਰ ਤੇ ਬੁੱਢੀ ਮਾਂ ਨੂੰ ਲੈ ਕੇ ਰਾਜਾ ਰਾਣੀ ਦੇ ਕੋਲ ਜਾਂਦਾ ਹੈ, ਜਿੱਥੇ ਉਸ ਮੁੰਡੇ ਦੇ ਮਾਂ-ਪਿਓ ਮਾਯੂਸ ਹੋ ਕੇ ਪਏ ਸੀ। ਮਹਿਲ 'ਚ ਪਏ ਪਏ ਉਹਨਾਂ ਦਾ ਸਰੀਰ ਸੁੱਕ ਕੇ ਜਰਜਰ ਹੋ ਚੁੱਕਿਆ ਸੀ। ਉਹ ਹਰ ਸਮੇਂ ਚਿੰਤਾ 'ਚ ਪਏ ਰਹਿੰਦੇ ਸੀ। ਦੋਸਤੋ, ਇੱਧਰ ਉਹ ਮੁੰਡਾ ਉਸ ਬੁੱਢੀ ਮਾਂ ਦੇ ਨਾਲ ਰਾਜਾ ਰਾਣੀ ਕੋਲ ਜਾਂਦਾ ਹੈ ਤਾਂ ਉਹਨਾਂ ਦੇ ਪੈਰਾਂ 'ਚ ਡਿੱਗ ਜਾਂਦਾ ਹੈ। ਮੁੰਡਾ ਜਦੋਂ ਆਪਣੇ ਮਾਂ-ਪਿਓ ਦੇ ਪੈਰਾਂ ਨੂੰ ਹੱਥ ਲਗਾਉਂਦਾ ਹੈ ਤਾਂ ਰਾਜਾ ਤੇ ਰਾਣੀ ਦੇ ਅੰਦਰ ਇੱਕ ਕਰੰਟ ਜਿਹਾ ਦੌੜ ਜਾਂਦਾ ਹੈ। ਇੱਕ ਅਜਿਹੀ ਸ਼ਕਤੀ ਆਉਂਦੀ ਹੈ ਕਿ ਉਹ ਦੋਵੇਂ ਇੱਕਦਮ ਉੱਠ ਕੇ ਬੈਠ ਜਾਂਦੇ ਹਨ ਤੇ ਕਹਿੰਦੇ ਹਨ ਕਿ ਪੁੱਤ, ਤੂੰ ਕੌਣ ਹੈ, ਕਿੱਥੋਂ ਆਇਆ ਹੈ? ਤੂੰ ਜਦੋਂ ਸਾਡੇ ਪੈਰਾਂ ਨੂੰ ਹੱਥ ਲਾਇਆ ਤਾਂ ਸਾਡੇ ਅੰਦਰ ਕਿਸੇ ਸ਼ਕਤੀ ਦਾ ਆਗਮਨ ਹੋਇਆ, ਤੂੰ ਕੌਣ ਹੈ ਪੁੱਤ? ਤਾਂ ਉਸ ਮੁੰਡੇ ਨੇ ਕਿਹਾ ਕਿ ਹੇ ਪਿਤਾ ਜੀ, ਮੈਂ ਤੁਹਾਡਾ ਪੁੱਤ ਹਾਂ ਤੇ ਤੁਹਾਡੀ ਰਾਣੀ ਮੇਰੀ ਮਾਂ ਹੈ। ਮੈਂ ਨਾਗ ਰੂਪ 'ਚ ਪੈਦਾ ਹੋਇਆ ਸੀ, ਜਿਸ ਨੂੰ ਤੁਸੀਂ ਜੰਗਲ ਸੁੱਟ ਦਿੱਤਾ ਸੀ। ਮੈਨੂੰ ਇੱਕੀ ਸਾਲਾਂ ਦਾ ਸ਼ਰਾਪ ਲੱਗਿਆ ਹੋਇਆ ਸੀ। ਇੱਕ ਸਾਲ ਪਹਿਲਾਂ ਮੇਰਾ ਸ਼ਰਾਪ ਖਤਮ ਹੋ ਚੁੱਕਿਆ ਹੈ ਤੇ ਮੈਂ ਮਨੁੱਖ ਬਣ ਗਿਆ ਹਾਂ। ਇੰਨੀ ਗੱਲ ਸੁਣਦੇ ਹੀ ਰਾਜਾ ਤੇ ਰਾਣੀ ਉਸ ਨੂੰ ਆਪਣੇ ਸੀਨੇ ਨਾਲ ਲਗਾ ਲੈਂਦੇ ਹਨ। ਰਾਜਾ ਤੇ ਰਾਣੀ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ। ਕਈ ਸਾਲਾਂ ਬਾਅਦ ਉਹਨਾਂ ਨੇ ਆਪਣੇ ਪੁੱਤ ਨੂੰ ਦੇਖਿਆ ਸੀ। ਰਾਜਾ ਵਾਰ-ਵਾਰ ਆਪਣੇ ਪੁੱਤ ਤੋਂ ਮਾਫੀ ਮੰਗਦਾ ਹੈ ਤੇ ਕਹਿੰਦਾ ਹੈ ਕਿ ਮੈਂ ਤੇਰਾ ਤਿਆਗ ਕਰਕੇ ਬਹੁਤ ਵੱਡੀ ਗਲਤੀ ਕੀਤੀ ਸੀ, ਮੈਨੂੰ ਮਾਫ ਕਰ ਦੇ। ਕਹਿੰਦੇ ਹਨ ਮਨੁੱਖ ਨੂੰ ਇਹਨਾਂ ਚਾਰ ਚੀਜ਼ਾਂ ਦਾ ਕਦੇ ਤਿਆਗ ਨਹੀਂ ਕਰਨਾ ਚਾਹੀਦਾ। ਨੰਬਰ ਇੱਕ ਬਾਲਕ, ਨੰਬਰ ਦੋ ਬਜ਼ੁਰਗਾਂ ਦਾ, ਨੰਬਰ ਤਿੰਨ ਪਾਗਲਾਂ ਦਾ ਤੇ ਨੰਬਰ ਚਾਰ ਸ਼ਰਨ 'ਚ ਆਏ ਹੋਏ ਦਾ। ਇਹਨਾਂ ਨੂੰ ਆਪਣੇ ਘਰੋਂ ਕਦੇ ਨਹੀਂ ਕੱਢਣਾ ਚਾਹੀਦਾ। ਰਾਜਾ ਨੇ ਸਭ ਨੂੰ ਸੂਚਨਾ ਦੇ ਦਿੱਤੀ ਕਿ ਇਹ ਮੇਰਾ ਪੁੱਤ ਹੈ, ਰਾਜਕੁਮਾਰ ਹੁਣ ਕੱਲ੍ਹ ਰਾਜਗੱਦੀ ਤੇ ਬੈਠੇਗਾ। ਅਗਲੇ ਦਿਨ ਰਾਜਾ ਉਸ ਨੂੰ ਰਾਜਗੱਦੀ ਤੇ ਬਿਠਾ ਦਿੰਦਾ ਹੈ। ਦੋਸਤੋ, ਇੱਧਰ ਰਾਜਾ ਰਾਣੀ ਆਪਣੇ ਪੁੱਤ ਦੇ ਲਾਡ ਪਿਆਰ 'ਚ ਲੱਗ ਜਾਂਦੇ ਹਨ ਤੇ ਉੱਧਰ ਉਹ ਬੁੱਢੀ ਮਾਂ ਕੁਝ ਉਦਾਸ ਹੋ ਜਾਂਦੀ ਹੈ ਤੇ ਸੋਚਣ ਲੱਗਦੀ ਹੈ ਕਿ ਇਹ ਤਾਂ ਆਪਣੀ ਮਾਂ ਨੂੰ ਮਿਲ ਗਿਆ ਹੈ, ਹੁਣ ਮੈਂ ਕਿੱਥੇ ਜਾਵਾਂ? ਦੋਸਤੋ, ਤਾਂ ਉਹ ਮੁੰਡਾ ਕਹਿੰਦਾ ਹੈ, ਹੇ ਬੁੱਢੀ ਮਾਂ, ਤੁਸੀਂ ਹੀ ਮੇਰੀ ਮਾਂ ਹੋ, ਇਹ ਤਾਂ ਮੈਨੂੰ ਜਨਮ ਦੇਣ ਵਾਲੀ ਮੇਰੀ ਮਾਂ ਹੈ, ਤੁਸੀਂ ਮੈਨੂੰ ਪਾਲਿਆ ਹੈ, ਮੇਰੇ ਸਾਹਾਂ ਦੀ ਰੱਖਿਆ ਕੀਤੀ ਹੈ, ਇਸ ਲਈ ਜਨਮ ਦੇਣ ਵਾਲੀ ਮਾਂ ਤੋਂ ਜ਼ਿਆਦਾ ਤੁਹਾਡਾ ਦਰਜਾ ਉੱਚਾ ਹੈ। ਤੁਸੀਂ ਕਿਉਂ ਘਬਰਾ ਰਹੇ ਹੋ? ਤੁਸੀਂ ਕਿਉਂ ਚਿੰਤਾ ਕਰ ਰਹੇ ਹੋ? ਤੁਹਾਨੂੰ ਇਹ ਲੱਗਦਾ ਹੈ ਨਾ ਕਿ ਤੁਹਾਨੂੰ ਕੋਈ ਵੀ ਕੀ ਕਹੇਗਾ?
ਅੱਜ ਤੋਂ ਤੁਸੀਂ ਇੱਥੇ ਦੇ ਰਾਜ ਮਾਤਾ ਕਹਾਓਗੇ। ਰਾਜਕੁਮਾਰ ਨੇ ਬੁੱਢੀ ਮਾਂ ਨੂੰ ਰਾਜ ਮਾਤਾ ਐਲਾਨ ਦਿੱਤਾ। ਉੱਧਰ ਜਦੋਂ ਬੁੱਢੀ ਮਾਂ ਦੇ ਦੋਵੇਂ ਪੁੱਤ ਘਰ ਵਾਪਸ ਆਉਂਦੇ ਹਨ ਤੇ ਆਪਣੀ ਬੁੱਢੀ ਮਾਂ ਨੂੰ ਘਰ ਵਿੱਚ ਨਹੀਂ ਦੇਖਦੇ, ਤਾਂ ਆਪਣੀਆਂ ਪਤਨੀਆਂ ਤੋਂ ਪੁੱਛਦੇ ਹਨ, ਤਾਂ ਉਹਨਾਂ ਦੀਆਂ ਪਤਨੀਆਂ ਦੱਸਦੀਆਂ ਹਨ ਕਿ ਤੁਹਾਡੀ ਬੁੱਢੀ ਮਾਂ ਡਾਇਣ ਸੀ, ਇਸ ਲਈ ਅਸੀਂ ਉਹਨਾਂ ਨੂੰ ਮਾਰ ਕੇ ਭਜਾ ਦਿੱਤਾ। ਉਹ ਰੋਜ਼ਾਨਾ ਇੱਕ ਨਾਗ ਨੂੰ ਦੁੱਧ ਪਿਲਾਉਣ ਜੰਗਲ ਵਿੱਚ ਜਾਂਦੀ ਸੀ। ਆਪਣੀ ਪਤਨੀ ਦੇ ਮੂੰਹੋਂ ਇਹ ਗੱਲ ਸੁਣ ਕੇ ਬੁੱਢੀ ਮਾਂ ਦੇ ਦੋਵੇਂ ਪੁੱਤ ਅੱਗ ਬਬੂਲਾ ਹੋ ਗਏ ਤੇ ਆਪਣੀਆਂ ਪਤਨੀਆਂ ਨੂੰ ਝਿੜਕਦੇ ਹੋਏ ਉਹਨਾਂ ਨੂੰ ਘਰੋਂ ਨਿਕਲਣ ਲਈ ਕਹਿਣ ਲੱਗੇ। ਦੋਵਾਂ ਬਹੂਆਂ ਨਾਲ ਰੋਜ਼ਾਨਾ ਹੀ ਕੁੱਟਮਾਰ ਹੋਣ ਲੱਗੀ। ਉਹਨਾਂ ਨੂੰ ਨਾ ਭੋਜਨ ਮਿਲ ਰਿਹਾ ਸੀ ਤੇ ਨਾ ਹੀ ਸਨਮਾਨ। ਉਹਨਾਂ ਦੇ ਬੱਚੇ ਉਹਨਾਂ ਤੋਂ ਨਫ਼ਰਤ ਕਰਨ ਲੱਗੇ ਸਨ ਤੇ ਹੋਰ ਲੋਕ ਵੀ ਉਹਨਾਂ ਨੂੰ ਨਫ਼ਰਤ ਦੀ ਨਜ਼ਰ ਨਾਲ ਹੀ ਦੇਖਣ ਲੱਗੇ ਸਨ, ਕਿਉਂਕਿ ਕਹਿੰਦੇ ਹਨ ਕਿ ਜੋ ਆਪਣੇ ਵੱਡੇ ਬਜ਼ੁਰਗਾਂ ਦਾ ਅਨਾਦਰ ਕਰਦਾ ਹੈ, ਅਪਮਾਨ ਕਰਦਾ ਹੈ, ਤਾਂ ਉਸਦਾ ਵੀ ਸਮਾਜ ਅਪਮਾਨ ਹੀ ਕਰਦਾ ਹੈ। ਉਸਦੇ ਬੱਚੇ ਵੀ ਉਸਦਾ ਸਨਮਾਨ ਨਹੀਂ ਕਰਦੇ। ਇੱਧਰ ਬੁੱਢੀ ਮਾਂ ਦੇ ਦੋਵੇਂ ਪੁੱਤਾਂ ਨੂੰ ਪਤਾ ਲੱਗਦਾ ਹੈ ਕਿ ਉਸਦੀ ਬੁੱਢੀ ਮਾਂ ਇੱਕ ਰਾਜ ਦੀ ਰਾਜ ਮਾਤਾ ਹੈ, ਤਾਂ ਉਹ ਦੋਵੇਂ ਬੜੇ ਖੁਸ਼ ਹੁੰਦੇ ਹਨ ਤੇ ਸੋਚਣ ਲੱਗਦੇ ਹਨ ਕਿ ਸਾਡੀ ਬੁੱਢੀ ਮਾਂ ਬੜੇ ਦਿਆਲੂ ਸੁਭਾਅ ਦੀ ਸੀ, ਰੋਜ਼ ਭਗਵਾਨ ਦਾ ਪੂਜਾ ਪਾਠ ਕਰਦੀ ਸੀ, ਇਸ ਲਈ ਭਗਵਾਨ ਨੇ ਉਹਨਾਂ ਨੂੰ ਕਿੰਨਾ ਵੱਡਾ ਅਹੁਦਾ ਦੇ ਦਿੱਤਾ। ਇਹ ਸੁਣ ਕੇ ਉਸਦੇ ਦੋਵੇਂ ਪੁੱਤ ਬੜੇ ਖੁਸ਼ ਹੁੰਦੇ ਹਨ ਤੇ ਫਿਰ ਰਾਜ ਦਰਬਾਰ ਵਿੱਚ ਜਾਂਦੇ ਹਨ ਤੇ ਰਾਜਾ ਦੇ ਰਾਹੀਂ ਆਪਣੀ ਬੁੱਢੀ ਮਾਂ ਨੂੰ ਮਿਲਦੇ ਹਨ ਤੇ ਕਹਿੰਦੇ ਹਨ ਕਿ ਹੇ ਮਾਂ, ਹੁਣ ਤੁਸੀਂ ਘਰ ਚੱਲੋ, ਅਸੀਂ ਤੁਹਾਨੂੰ ਲੈਣ ਆਏ ਹਾਂ। ਤਾਂ ਉਹ ਬੁੱਢੀ ਮਾਂ ਕਹਿੰਦੀ ਹੈ ਕਿ ਪੁੱਤ, ਮੈਂ ਇੱਥੇ ਰਹਿ ਕੇ ਬਹੁਤ ਖੁਸ਼ ਹਾਂ, ਇੱਥੇ ਵੀ ਮੇਰਾ ਇੱਕ ਪੁੱਤ ਹੈ, ਤੁਸੀਂ ਆਰਾਮ ਨਾਲ ਜਾਓ, ਮੇਰਾ ਆਸ਼ੀਰਵਾਦ ਤੁਹਾਡੇ ਨਾਲ ਹੈ, ਆਪਣੀਆਂ ਪਤਨੀਆਂ ਤੇ ਬੱਚਿਆਂ ਨਾਲ ਖੁਸ਼ ਰਹੋ। ਆਪਣੀ ਮਾਂ ਦਾ ਆਸ਼ੀਰਵਾਦ ਲੈ ਕੇ ਉਹ ਦੋਵੇਂ ਭਰਾ ਉੱਥੋਂ ਚਲੇ ਆਉਂਦੇ ਹਨ। ਬੁੱਢੀ ਮਾਂ ਦੇ ਪੁੱਤ ਤੇ ਪੋਤੇ ਤਾਂ ਆਪਣੀ ਜ਼ਿੰਦਗੀ ਵਿੱਚ ਬੜੇ ਖੁਸ਼ ਸੀ, ਪਰ ਉਹਨਾਂ ਦੀਆਂ ਬਹੂਆਂ ਦੀ ਜ਼ਿੰਦਗੀ ਵਿੱਚ ਦੁੱਖ ਹੀ ਦੁੱਖ ਆ ਚੁੱਕਾ ਸੀ। ਉਹਨਾਂ ਨੂੰ ਉਹਨਾਂ ਦੇ ਕਰਮਾਂ ਦਾ ਫਲ ਮਿਲ ਰਿਹਾ ਸੀ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਅਕਸਰ ਘਰ ਦੀਆਂ ਬਹੂਆਂ ਆਪਣੇ ਤੋਂ ਵੱਡੇ ਬਜ਼ੁਰਗਾਂ ਨਾਲ ਲੜਦੀਆਂ ਰਹਿੰਦੀਆਂ ਹਨ, ਝਗੜਾ ਕਰਦੀਆਂ ਹਨ, ਉਹਨਾਂ ਦਾ ਅਪਮਾਨ ਕਰਦੀਆਂ ਹਨ, ਤਾਂ ਉਹਨਾਂ ਦੀ ਔਲਾਦ ਵੀ ਉਹਨਾਂ ਦਾ ਅਪਮਾਨ ਕਰਦੀ ਹੈ। ਅੱਗੇ ਚੱਲ ਕੇ ਉਹਨਾਂ ਦੀ ਔਲਾਦ ਵੀ ਉਹਨਾਂ ਨੂੰ ਦੁੱਖ ਹੀ ਦਿੰਦੀ ਹੈ। ਜੋ ਔਰਤਾਂ ਆਪਸ ਵਿੱਚ ਲੜਦੀਆਂ ਰਹਿੰਦੀਆਂ ਹਨ, ਉਹਨਾਂ ਦਾ ਵੀ ਬੁਰਾ ਹਾਲ ਹੁੰਦਾ ਹੈ, ਉਹਨਾਂ ਦੋਵਾਂ ਬਹੂਆਂ ਦੀ ਤਰ੍ਹਾਂ। ਇਸ ਲਈ ਆਪਸ 'ਚ ਕਦੇ ਵੀ ਲੜਾਈ ਝਗੜਾ ਨਾ ਕਰੋ, ਪਿਆਰ ਨਾਲ ਮਿਲ ਜੁਲ ਕੇ ਰਹੋ, ਕਿਉਂਕਿ ਲੜਾਈ ਝਗੜਾ ਕਰਨ ਨਾਲ ਘਰ ਵਿੱਚ ਕਲੇਸ਼ ਵਧਣ ਲੱਗਦਾ ਹੈ, ਘਰ ਦੀ ਸੁੱਖ ਸ਼ਾਂਤੀ ਨਸ਼ਟ ਹੋ ਜਾਂਦੀ ਹੈ ਤੇ ਘਰ 'ਚ ਦੁੱਖ ਹੋਣ ਲੱਗਦੇ ਹਨ। ਜ਼ਿੰਦਗੀ 'ਚ ਜੇਕਰ ਤੁਸੀਂ ਖੁਸ਼ੀਆਂ ਚਾਹੁੰਦੇ ਹੋ ਤਾਂ ਆਪਸ ਵਿੱਚ ਕਦੇ ਨਾ ਲੜਨਾ। ਦਰਾਣੀਆਂ ਜਠਾਣੀਆਂ ਜੋ ਵੀ ਔਰਤਾਂ ਘਰ ਪਰਿਵਾਰ 'ਚ ਹੁੰਦੀਆਂ ਹਨ, ਉਹ ਆਪਸ ਵਿੱਚ ਪਿਆਰ ਬਣਾ ਕੇ ਰਹਿਣ, ਆਪਣੇ ਵੱਡੇ ਬਜ਼ੁਰਗਾਂ ਦੀ ਸੇਵਾ ਕਰਨ। ਇਸ ਨਾਲ ਹੀ ਉਹਨਾਂ ਔਰਤਾਂ ਦਾ ਸਮਾਜ ਵਿੱਚ ਯਸ਼ ਵੱਧਦਾ ਹੈ ਤੇ ਉਹਨਾਂ ਦੀ ਔਲਾਦ ਵੀ ਉਹਨਾਂ ਨੂੰ ਸਨਮਾਨ ਦਿੰਦੀ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।